ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੇਦੀ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ।
ਮਿਹਰਬਾਨੀ ਜੀ, ਸ਼ੁਕਰੀਆ।
ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਖਬਰ ਬੜੀ ਚਰਚਾ ਦਾ ਵਿਸ਼ਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਡੇਰਾ ਬੱਲਾਂ ਵਿਖੇ ਨਤਮਸਤਕ ਹੋਣ ਤੋਂ ਬਾਅਦ ਦੇ ਵਿੱਚ ਇੱਕ ਔਰਤ ਨੇ ਉਹਨਾਂ ਦੇ ਉੱਤੇ ਅਤੇ ਡੇਰਾ ਬੱਲਾਂ ਦੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਖਿਲਾਫ ਅਪਸ਼ਬਦ ਬੋਲਦਿਆਂ ਹੋਇਆਂ ਇੱਕ ਵੀਡੀਓ ਬਣਾਈ ਤੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਤੇ ਕਿਹਾ ਇਹ ਜਾ ਰਿਹਾ ਹੈ ਕਿ ਔਰਤ ਦੀ ਬੇਟੀ ਜੋ ਹੈ ਉਹ ਪੀੜਿਤ ਸੀ, ਬਿਮਾਰ ਸੀ, ਪਰ ਇੱਥੇ ਅਪਸ਼ਬਦ ਬੋਲਣਾ ਕਿਸੇ ਦੇ ਵੀ ਖਿਲਾਫ ਕਿੰਨਾ ਕੁ ਵਾਜਬ ਲੱਗਦਾ ਹੈ ਤੁਹਾਨੂੰ? ਗਲਤੀ ਕਿਸ ਦੀ ਕੱਢੀ ਜਾਵੇ ਹੁਣ, ਪੁਲਿਸ ਪ੍ਰਸ਼ਾਸਨ ਦੀ ਜਾਂ ਫਿਰ ਮੋਦੀ ਸਾਹਿਬ ਦੀ ਫੇਰੀ ਦੀ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਇਹ ਜਿਹੜਾ ਸਾਡਾ ਸੋਸ਼ਲ ਮੀਡੀਆ ਨਾ, ਇਹਦੇ ਉੱਤੇ ਬਹੁਤ ਕੁਝ ਗਲਤ ਮਤ ਹੁੰਦਾ ਹੈ। ਇੱਕ ਤਾਂ ਇਹ ਹੈ ਵੀ ਅਪਰੋਚ ਬੜੀ ਸੌਖੀ ਹੈ ਵੀ ਆਪਾਂ ਕਿਸ ਤਰ੍ਹਾਂ ਸੋਸ਼ਲ ਮੀਡੀਆ ਉੱਤੇ ਚੱਲ ਜਾਈਏ ਯਕਦਮ।
ਜੀ ਹਾਂਜੀ।
ਲੋਕਾਂ ਨੇ ਜਿਹੜੇ ਆਪਣੇ ਘਰਾਂ 'ਚ ਹੱਥਾਂ 'ਚ ਮੋਬਾਈਲ ਫੜੇ ਹੋਏ ਨੇ, ਉਹਨਾਂ ਦਾ ਬਹੁਤ ਮਿਸਯੂਜ਼ ਜਾਂ ਉਹਦੀ ਗਲਤ ਵਰਤੋਂ ਹੋ ਰਹੀ ਹੈ। ਤੇ ਇਹ ਵੀ ਆਪਾਂ ਦੇਖੀਏ ਵੀ ਜੇ ਉਸ ਔਰਤ ਨੇ ਇੱਕ ਵੀਡੀਓ ਬਣਾ ਕੇ ਔਰ ਉਹਦੇ ਵਿੱਚ ਅਪਸ਼ਬਦ ਕਹੇ ਗਏ ਨੇ ਸੰਤ ਨਿਰੰਜਨ ਦਾਸ ਉਹਨਾਂ ਨੂੰ, ਹਾਲਾਂਕਿ ਉਹ ਬੜੀ ਮਾਣਯੋਗ ਸ਼ਖਸੀਅਤ ਨੇ, ਫਿਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਤੇ ਇਸ ਤਰ੍ਹਾਂ ਦੇ ਜਿਹੜੇ ਅਪਸ਼ਬਦ ਬੋਲੇ ਜਾਣੇ ਆ ਨਾ, ਉਹ ਇੱਕ ਤਾਂ ਬਹੁਤ ਭੈੜੀ ਗੱਲ ਆ।
ਜੀ। ਹਾਂਜੀ।
ਦੂਜਾ ਇਹ ਆ ਵੀ ਇਸ ਗੱਲ ਦੀ ਅਜੇ ਤੱਕ ਅਸਲੀਅਤ ਨਹੀਂ ਸਾਡੇ ਸਾਹਮਣੇ ਆ ਸਕੀ ਵੀ ਉਹ ਕਿਉਂ ਇਸ ਗੱਲ ਦੇ ਉੱਤੇ ਨਾਰਾਜ਼ ਸੀਗੀ, ਪ੍ਰਧਾਨ ਮੰਤਰੀ ਦੇ ਉੱਤੇ ਜਾਂ ਸੰਤ ਨਿਰੰਜਨ ਦਾਸ ਦੇ ਉੱਤੇ।
ਨਾਰਾਜ਼ ਉਹ ਬੇਦੀ ਸਾਹਿਬ ਇਸ ਕਰਕੇ ਕਹਿੰਦੇ ਕਿ ਉਹ ਕਹਿੰਦੀ ਵੀ ਮੈਂ ਦਵਾਈ ਲੈਣ ਜਾਣਾ ਸੀਗਾ, ਰਾਤ ਨੂੰ ਮੈਡੀਕਲ ਸਟੋਰ ਸਾਰੇ ਬੰਦ ਕੀਤੇ ਸੀ, ਰਸਤੇ ਸਾਰੇ ਬਲੌਕ ਕੀਤੇ ਸੀਗੇ, ਮੈਨੂੰ ਲੰਘਣ ਨਹੀਂ ਜਾਣ ਦਿੱਤਾ ਗਿਆ, ਉਹਦੀ ਬੇਟੀ ਬਿਮਾਰ ਸੀਗੀ, ਇਸ ਕਰਕੇ ਉਹ ਕਲਪ ਗਈ ਤਾਂ ਇਸ ਕਰਕੇ ਉਹਨੇ ਵੀਡੀਓ ਜਿਹੜੀ ਸੀ ਉਹ ਬਣਾ ਕੇ ਅਪਲੋਡ ਕੀਤੀ ਹੈਗੀ ਹੈ।
ਦੇਖੋ, ਬਿਲਕੁਲ ਤੁਹਾਡੀ ਉਹਦੀ ਗੱਲ ਵੀ ਠੀਕ ਹੈ ਵੀ ਜੇ ਉਹਨੂੰ ਇਲਾਜ ਨਹੀਂ ਮਿਲ ਸਕਿਆ ਆਪਣੀ ਬੇਟੀ ਲਈ।
ਇੱਥੇ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ ਨਾ ਕਿ ਉਹਨਾਂ ਨੇ ਜੇ ਬਿਮਾਰ ਹੈ, ਐਮਰਜੈਂਸੀ ਆ, ਉਹਨੂੰ ਜਾਣ ਦੇਣਾ ਚਾਹੀਦਾ ਸੀਗਾ।
ਬਿਲਕੁਲ ਬਿਲਕੁਲ, ਇੱਥੇ ਆਪਾਂ ਨੂੰ ਸੰਤ ਨਿਰੰਜਨ ਦਾਸ ਉਹਨਾਂ ਦੇ ਖਿਲਾਫ ਜਾਂ ਮੋਦੀ ਦੇ ਖਿਲਾਫ ਬੋਲਣ ਦੀ ਲੋੜ ਨਹੀਂ ਸੀ।
ਜੀ ਬਿਲਕੁਲ।
ਇੱਥੇ ਸਾਨੂੰ ਜਿਹੜੇ ਪ੍ਰਸ਼ਾਸਨ ਨੇ ਜਿਹੜਾ ਪ੍ਰਬੰਧ ਕੀਤਾ ਹੈ, ਉਸ ਪ੍ਰਬੰਧ ਦੇ ਖਿਲਾਫ ਬੋਲਣਾ ਚਾਹੀਦਾ ਸੀ। ਆਮ ਤੌਰ ਤੇ ਆਪਾਂ ਸ਼ਹਿਰ ਦੇ ਵਿੱਚ ਵੇਖਦੇ ਹਾਂ, ਇੱਥੇ ਵੀ ਜਦੋਂ ਸ਼ੋਭਾ ਯਾਤਰਾ ਨਿਕਲਦੀਆਂ ਨੇ ਬਹੁਤ ਸਾਰੀਆਂ, ਤਾਂ ਸਾਨੂੰ ਇਹ ਤਾਂ ਦੱਸਿਆ ਜਾਂਦਾ ਹੈ ਵੀ ਇਹ ਇਹ ਰੂਟ ਬੰਦ ਨੇ ਸ਼ਹਿਰ ਦੇ ਵਿੱਚ, ਲੇਕਿਨ ਬਹੁਤ ਘੱਟ ਲੋਕਾਂ ਨੂੰ ਦੱਸਿਆ ਜਾਂਦਾ ਵੀ ਰੂਟ ਕਿਹੜਾ ਖੁੱਲ੍ਹਾ।
ਹਾਂਜੀ, ਜੀ। ਹਾਂਜੀ।
ਮਤਲਬ ਇਹ ਆ ਵੀ ਤੁਸੀਂ ਜਿਹੜੇ ਉੱਥੇ ਕਾਂਸਟੇਬਲ ਖੜੇ ਹੁੰਦੇ ਨੇ ਜਾਂ ਜਿਹੜੇ ਸਾਡੀ ਪੁਲਿਸ ਫੋਰਸ ਖੜੀ ਹੁੰਦੀ ਹੈ, ਉਹ ਕਦੀ ਤੁਹਾਨੂੰ ਗਾਈਡ ਨਹੀਂ ਕਰਦੇ ਵੀ ਤੁਸੀਂ ਇਹ ਰਸਤੇ ਤੇ ਨਾ ਜਾਓ ਜੀ, ਇੱਥੇ ਬੰਦ ਆ, ਤੁਸੀਂ ਪਿਛਲੇ ਰਸਤੇ ਥਾਣੀ ਚਲੇ ਜਾਓ।
ਹੂੰ ਹੂੰ ਹੂੰ
ਇੱਥੇ ਜਿੰਨੇ ਲੋਕ ਨੇ ਸਾਡੇ ਸ਼ਹਿਰੀ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਵੀ ਉਹ ਕਿਸੇ ਪਾਸੇ ਨੂੰ ਸ਼ਹਿਰ ਦੇ ਵਿੱਚ ਨਿਕਲ ਸਕਣ, ਔਰ ਸਾਰੇ ਹੋਲਡ ਹੋ ਜਾਂਦੇ ਨੇ। ਇਹ ਉਹਦਾ ਗਿਲਾ ਵਾਜਬ ਹੈ ਉਸ ਔਰਤ ਦਾ ਵੀ ਉਹਨੂੰ ਉਹ ਬੱਚੀ ਦੇ ਇਲਾਜ ਲਈ ਡਾਕਟਰ ਕੋਲ ਜਾਣਾ ਚਾਹੁੰਦੀ ਸੀਗੀ, ਲੇਕਿਨ ਸਾਰੇ ਰਸਤੇ ਬਲੌਕ ਸੀਗੇ। ਲੇਕਿਨ ਇਹਦਾ ਵੀ ਪ੍ਰਬੰਧ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵੀ ਜੇ ਕਿਸੇ ਨੂੰ ਲੋੜ ਆ,
ਐਮਰਜੈਂਸੀ ਸਹੂਲਤਾਂ ਦੇ ਲਈ ਤਾਂ ਖਾਸ ਕਰਕੇ ਪਹਿਲ ਦੇਣੀ ਚਾਹੀਦੀ ਨਾ ਪੁਲਿਸ
ਪਹਿਲ ਦੇਣੀ ਚਾਹੀਦੀ ਆ ਔਰ ਉਹਨਾਂ ਨੂੰ ਸਗੋਂ ਕਹਿਣਾ ਚਾਹੀਦਾ ਹੈ ਵੀ ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ, ਉਹ ਫਲਾਣੀ ਫਲਾਣੀ ਜਗ੍ਹਾ ਤੇ ਅਪਰੋਚ ਕਰ ਸਕਦੇ ਆ, ਇਹ ਨੰਬਰ ਹੈ ਐਮਰਜੈਂਸੀ ਦਾ, ਇੱਥੇ ਫੋਨ ਕੀਤਾ ਜਾ ਸਕਦਾ, ਉਹਨਾਂ ਨੂੰ ਡਾਕਟਰੀ ਸਹਾਇਤਾ ਮਿਲ ਸਕਦੀ ਹੈ।
ਸਹੀ ਗੱਲ।
ਲੇਕਿਨ ਤੁਸੀਂ ਜਦੋਂ ਕੋਈ VIP ਆ ਜਾਂਦਾ ਹੈ ਤਾਂ ਤੁਸੀਂ ਏਡੀਆਂ ਇੰਸਟਰਕਸ਼ਨਾਂ ਲਾਉਂਦੇ ਹੋ ਤੇ ਤੁਸੀਂ ਇੱਕ ਤਰ੍ਹਾਂ ਦਾ ਨਾ ਇਹ ਲੋਕ ਨਾ ਇੱਕ ਬੜੀ ਵੱਡੀ ਗੱਲ ਸਮਝਦੇ ਆ ਵੀ ਕੋਈ VIP ਆ ਰਿਹਾ ਨਾ, ਸ਼ਹਿਰ ਸਾਰਾ ਬਲੌਕ ਕਰ ਦਿਓ ਜੀ, ਬੰਦ ਕਰ ਦਿਓ ਸਾਰਾ ਕੁਝ। ਸੋ ਇਹ ਚੀਜ਼ਾਂ ਤੋਂ ਅਵੋਇਡ ਕਰਕੇ ਇਹ ਰੱਖਣਾ ਚਾਹੀਦਾ ਹੈ ਵੀ ਲੋਕਾਂ ਦੀਆਂ ਲੋੜਾਂ ਹੋ ਸਕਦੀਆਂ ਨੇ, ਲੋਕੀ ਘਰਾਂ 'ਚ ਕੈਦ ਨਹੀਂ ਹੈਗੇ।
ਬਿਲਕੁਲ ਸਹੀ ਗੱਲ।
ਇਸ ਗੱਲ ਤੋਂ ਤੰਗ ਆ ਕੇ ਹੋ ਸਕਦਾ ਉਸ ਔਰਤ ਨੇ ਕੀਤੀ ਹੋਵੇ, ਪਰ ਜੋ ਉਹਨੇ ਅਪਸ਼ਬਦ ਪ੍ਰਧਾਨ ਮੰਤਰੀ ਬਾਰੇ ਬੋਲੇ ਆ, ਸੰਤ ਨਿਰੰਜਨ ਦਾਸ ਬਾਰੇ ਬੋਲੇ ਆ ਜਾਂ ਡੇਰਾ ਬੱਲਾਂ ਬਾਰੇ ਬੋਲੇ ਆ, ਉਹ ਸ਼ਬਦ ਉਹਨੂੰ ਨਹੀਂ ਸੀ ਬੋਲਣੇ ਚਾਹੀਦੇ। ਔਰ ਇਸ ਜੇ ਆਪਾਂ ਇਹ ਕਹਿ ਦਈਏ ਵੀ ਉਹ ਪਰੇਸ਼ਾਨੀ ਦੇ ਵਿੱਚ ਬੋਲ ਗਈ ਹੈ, ਤਾਂ ਕੋਈ ਵੀ ਬੰਦਾ ਇੰਨਾ ਪਰੇਸ਼ਾਨ ਨਹੀਂ ਹੁੰਦਾ ਵੀ ਉਹ ਪ੍ਰਸ਼ਾਸਨ ਨੂੰ ਨਿੰਦਣ ਦੀ ਬਜਾਏ ਜਿਹੜੇ ਸਾਡੇ ਮਹਿਮਾਨ ਨੇ ਉਹਨਾਂ ਨੂੰ ਤੁਸੀਂ ਨਿੰਦਿਆ ਕਰੀ ਚੱਲੋ। ਸੋ ਇਹ ਥੋੜਾ ਜਿਹਾ ਉਹਨੂੰ ਧਿਆਨ ਰੱਖਣਾ ਚਾਹੀਦਾ ਸੀ।
ਸਹੀ ਗੱਲ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ SIR ਨੂੰ ਲੈ ਕੇ ਚੋਣ ਕਮਿਸ਼ਨ ਦੇ ਉੱਤੇ ਮਮਤਾ ਬੈਨਰਜੀ ਭੜਕੀ ਹੈ, ਕੀ ਕਾਰਨ ਬਣੇ ਨੇ ਉਹਨਾਂ ਦੇ ਇਸ ਤਰ੍ਹਾਂ ਭੜਕਣ ਦੇ?
ਗੱਲ ਇਹ ਜੀ, ਉਹ ਜਿਸ ਤਰ੍ਹਾਂ ਕਿ 50 ਲੱਖ ਉਹਨਾਂ ਨੇ ਵੋਟਰ ਸੂਚੀ ਚੋਂ ਵੋਟਰ ਬਾਹਰ ਕੱਢ ਦਿੱਤੇ ਨੇ। ਦਿੱਲੀ ਦੇ ਵਿੱਚ ਉਹਨਾਂ ਨੇ ਮੀਟਿੰਗ ਰੱਖੀ ਸੀਗੀ, ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨਰ ਨੇ, ਉੱਥੇ ਮਮਤਾ ਜੀ ਆਏ ਸੀਗੇ। ਮਮਤਾ ਜੀ ਨੇ ਉੱਥੇ ਇਤਰਾਜ਼ ਆਪਣੇ ਪੇਸ਼ ਕੀਤੇ, ਉਹ ਲੋਕਾਂ ਨੂੰ ਵੀ ਪੇਸ਼ ਕੀਤਾ ਜਿਨ੍ਹਾਂ ਦੀਆਂ ਵੋਟਾਂ ਨਿਕਲ ਗਈਆਂ ਨੇ ਜਾਂ ਕੱਟ ਦਿੱਤੀਆਂ ਗਈਆਂ ਨੇ।
ਹਾਂਜੀ।
ਉਹਨਾਂ ਨੂੰ ਤਸੱਲੀ ਬਖਸ਼ ਕੋਈ ਜਵਾਬ ਨਹੀਂ ਮਿਲਿਆ, ਤਾਂ ਉੱਥੋਂ ਵਾਕ ਆਊਟ ਕਰ ਗਏ। ਤੁਹਾਨੂੰ ਪਤਾ ਹੈ ਵੀ ਮਮਤਾ ਬੈਨਰਜੀ ਜਿਹੜੇ ਨੇ ਉਹ ਇੱਕ ਇਹੋ ਜਿਹੇ ਮੁੱਖ ਮੰਤਰੀ ਨੇ ਜਿਹੜੇ ਬਹੁਤ ਛੇਤੀ ਜਿਹਨਾਂ ਦਾ ਟੈਂਪਰ ਲੂਜ਼ ਕਰ ਜਾਂਦੇ ਨੇ, ਹਾਂ, ਸ਼ਾਰਟ ਟੈਂਪਰ ਨੇ ਔਰ ਉਹ ਮੂੰਹ ਫੱਟ ਵੀ ਬਹੁਤ ਨੇ ਔਰ ਉਹਨਾਂ ਨੇ ਉਸ ਵੇਲੇ ਬਿਆਨ ਦੇ ਦੇਣਾ ਹੁੰਦਾ ਵੀ ਜਿਸ ਤਰ੍ਹਾਂ ਦਾ ਉਹਨਾਂ ਦੇ ਸਾਹਮਣੇ ਆਇਆ।
ਸ਼ਾਰਟ ਟੈਂਪਰ ਨੇ।
ਸੋ ਉਹ ਇਹ ਅਸਲ ਦੇ ਵਿੱਚ ਚਾਹੀਦਾ ਇਹ ਸੀਗਾ ਵੀ ਜਿਹੜਾ ਸਾਡਾ ਚੋਣ ਕਮਿਸ਼ਨ ਹੈ ਜਾਂ ਸਾਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਬੜੇ ਆਰਾਮ ਨਾਲ ਮੁੱਖ ਮੰਤਰੀਆਂ ਦੀ ਗੱਲ ਸੁਣਨੀ ਚਾਹੀਦੀ ਹੈ, ਖਾਸ ਤੌਰ ਦੇ ਉੱਤੇ ਜਿੱਥੇ ਇਹਨਾਂ ਦੀ SIR ਜਿਹੜੀ ਹੈ ਲਾਗੂ ਹੋ ਰਹੀ ਹੈ, ਜਿੱਥੇ ਬੜੀ ਤੀਬਰਤਾ ਨਾਲ ਪੜਤਾਲ ਹੋ ਰਹੀ ਹੈ। ਮਤਲਬ ਤੀਬਰਤਾ ਤੁਸੀਂ ਦੇਖੋ ਇੰਨੀ ਆ ਵੀ ਆਪਾਂ ਇਹ ਕਹਿੰਦੇ ਆ ਵੀ ਕਿਸੇ ਬਾਹਰਲੇ ਬੰਦੇ ਨੂੰ, ਜਿਹੜਾ ਬਾਹਰਲਾ ਕੋਈ ਸਿਟੀਜ਼ਨ ਆ ਸਾਡੇ ਦੇਸ਼ ਦੇ ਵਿੱਚ ਵੜ ਗਿਆ, ਉਹਨੂੰ ਵੋਟ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਪਰ ਉਹਨੂੰ ਇਸ ਦੇਸ਼ ਵਿੱਚ ਰਹਿਣ ਦਾ ਅਧਿਕਾਰ ਕਿਹਨੇ ਦਿੱਤਾ ਹੈ?
ਜੀ।
ਉਸ ਨੂੰ ਕਿਉਂ ਇਸ ਦੇਸ਼ ਵਿੱਚ ਰਹਿਣ ਦਿੱਤਾ ਜਾਂਦਾ ਹੈ? ਉਸ ਨੂੰ ਕਿਉਂ ਨਹੀਂ ਚੁੱਕ ਕੇ ਤੁਸੀਂ ਬਾਹਰ ਆਪਣੇ ਬਾਰਡਰ ਤੋਂ ਬਾਹਰ ਕੱਢ ਦਿੰਦੇ? ਲੇਕਿਨ ਇਹੋ ਜਿਹੀ ਗੱਲ ਕੋਈ ਨਹੀਂ ਹੋ ਰਹੀ, ਨਾ ਤਾਂ ਉਹਨਾਂ ਨੂੰ ਬਾਰਡਰ ਤੋਂ ਬਾਹਰ ਕੱਢਿਆ ਜਾ ਰਿਹਾ, ਸਿਰਫ ਉਹਨਾਂ ਨੂੰ ਵੋਟ ਦੇਣ ਦੇ ਅਧਿਕਾਰ ਤੋਂ ਵੰਚਿਤ ਕੀਤਾ ਜਾ ਰਿਹਾ। ਸੋ ਇਹਨਾਂ ਗੱਲਾਂ ਦਾ ਜਿਹੜੇ ਸਾਡੇ ਵਾਜਬ ਲੋਕ ਨੇ, ਜਿਹੜੇ ਕਾਨੂੰਨੀ ਤੌਰ ਤੇ ਵੋਟਰ ਨੇ, ਉਹਨਾਂ ਤੇ ਵੀ ਅਸਰ ਪੈ ਰਿਹਾ ਔਰ ਉਹਨਾਂ ਦੀਆਂ ਵੀ ਵੋਟਾਂ ਜਿਹੜੀਆਂ ਨੇ ਬਹੁਤ ਜਗ੍ਹਾ ਤੋਂ ਕੱਟੀਆਂ ਜਾ ਰਹੀਆਂ ਨੇ। ਸੋ ਮਮਤਾ ਦਾ ਆਪਣਾ ਜਿਹੜਾ ਉਹਨਾਂ ਦਾ ਵੀ ਜਿਹੜਾ ਕਿੰਤੂ ਹੈ, ਉਹ ਵੀ ਸਹੀ ਹੈ, ਲੇਕਿਨ ਉਹਨਾਂ ਦਾ ਵਤੀਰਾ ਜਿਹੜਾ ਹੈ ਚੋਣ ਕਮਿਸ਼ਨ ਲਈ, ਉਹ ਥੋੜਾ ਜਿਹਾ ਆਪਸ ਦੇ ਵਿੱਚ ਮਿਲ ਵਰਤ ਕੇ ਮਸਲੇ ਹੱਲ ਕਰਨੇ ਚਾਹੀਦੇ ਆ ਮੇਰੇ ਹਿਸਾਬ ਨਾਲ। ਪਰ ਚੋਣ ਕਮਿਸ਼ਨਰ ਜਿਹੜੇ ਨੇ, ਕਿਉਂਕਿ ਉਹ ਚੋਣ ਕਮਿਸ਼ਨਰ ਉੱਤੇ ਬਾਰ-ਬਾਰ ਉਹ ਕਹਿ ਰਹੇ ਜੀ ਇਹ ਭਾਰਤੀ ਜਨਤਾ ਪਾਰਟੀ ਨਾਲ ਰਲੇ ਹੋਏ ਆ,
ਉਹ ਕਹਿੰਦੇ ਨੇ ਵੀ ਭਾਜਪਾ ਦੇ ਦਲਾਲ ਨੇ ਇਹ।
ਔਰ ਦਲਾਲ ਨੇ, ਔਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਨਹੀਂ ਕਹਿਣੀਆਂ ਚਾਹੀਦੀਆਂ। ਲੇਕਿਨ ਇਹ ਹੈ ਵੀ ਕੀ ਠੀਕ ਹੈ ਤੇ ਕੀ ਗਲਤ ਹੈ, ਇਸ ਗੱਲ ਦਾ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ।
ਸਹੀ ਗੱਲ ਹੈ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੀ ਖਬਰ ਸਾਹਮਣੇ ਆਈ ਹੈ। ਦੋ ਬੱਚਿਆਂ ਦੀ ਨੀਤੀ ਦੇ ਹਿਸਾਬ ਦੇ ਨਾਲ ਬੰਦੇ ਦੇ ਸਰਪੰਚ ਬਣਨ ਦੇ ਵਿੱਚ ਅੜਚਨ ਪਾ ਰਹੀ ਸੀ। ਇਸ ਦੇ ਲਈ ਉਸਨੇ ਆਪਣੇ ਬੱਚਿਆਂ ਦੇ ਵਿੱਚੋਂ ਇੱਕ ਕੁੜੀ ਦੀ ਹੱਤਿਆ ਕਰ ਦਿੱਤੀ ਤੇ ਪਹਿਲਾਂ ਉਸਦੇ ਤਿੰਨ ਬੱਚੇ ਸਨ। ਹੁਣ ਕਿੱਧਰ ਨੂੰ ਤੁਰ ਪਏ ਨੇ ਲੋਕਾਂ ਦੇ ਦਿਮਾਗ ਇਹ?
ਦੇਖੋ, ਇਹ ਬੜੀ ਮੰਦਭਾਗੀ ਖਬਰ ਹੈ। ਜਦੋਂ ਪੜ੍ਹੀ ਸੀ ਖਬਰ ਮੈਨੂੰ ਵੀ ਲੱਗਿਆ ਸੀਗਾ ਵੀ ਦੇਖੋ, ਇਹ ਆਪਾਂ ਇੱਕ ਸਰਪੰਚ ਬਣਨ ਖਾਤਰ, ਇੱਕ ਅਹੁਦਾ ਲੈਣ ਖਾਤਰ ਆਪਣੇ ਬੱਚੇ ਨੂੰ ਮਾਰ ਰਹੇ ਹਾਂ। ਔਰ ਇਹ ਵੀ ਜਿਸ ਤਰ੍ਹਾਂ ਆਪਾਂ ਹੁਣੇ ਆਪਾਂ ਗੱਲ ਕਰਕੇ ਹਟੇ ਹਾਂ ਵੀ ਜਿਹੜੀ ਔਰਤ ਦਾ ਬੱਚਾ ਬਿਮਾਰ ਸੀਗਾ ਔਰ ਪਰੇਸ਼ਾਨ ਹੋ ਗਈ।
ਜੀ ਹਾਂਜੀ।
ਔਰ ਇੱਥੇ ਪਰੇਸ਼ਾਨੀ ਇਹੋ ਜਿਹੀ ਆਈ, ਮੈਂ ਸਰਪੰਚ ਨਹੀਂ ਬਣ ਸਕਦਾ ਜਿੰਨੀ ਦੇਰ ਮੇਰੇ ਦੋ ਬੱਚੇ ਜਿਹੜੇ ਆ ਵੱਧ ਤੋਂ ਵੱਧ ਹੋਣੇ ਚਾਹੀਦੇ ਆ, ਕਿਉਂਕਿ ਉੱਥੇ ਕਾਨੂੰਨ ਆ ਵੀ ਦੋ ਬੱਚੇ ਤੋਂ ਜਿਹਦੇ ਵੱਧ ਆ ਜੀ ਉਹ ਤੇ ਅਪਲਾਈ ਨਹੀਂ ਕਰ ਸਕਦਾ।
ਅਪਲਾਈ ਨਹੀਂ ਕਰ ਸਕਦਾ।
ਸੋ ਇੱਥੇ ਵੀ ਜਿਹੜਾ ਹੈ ਨਾ ਮੇਰੇ ਹਿਸਾਬ ਦੇ ਨਾਲ ਆ ਵੀ ਇਹ ਗਲਤ ਹੋਇਆ ਔਰ ਇਹ ਮੈਨੂੰ ਲੱਗਦਾ ਨਹੀਂ ਵੀ ਲੋਕ ਕਿੱਧਰ ਨੂੰ ਤੁਰ ਪਏ ਨੇ ਵੀ ਤੁਸੀਂ
ਮਾਨਸਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਬਿਮਾਰ ਹੋ ਗਏ ਨੇ ਨਾ ਲੋਕ।
ਔਰ ਤੁਸੀਂ ਉਸ ਬੱਚੀ ਨੂੰ ਮਾਰ ਰਹੇ ਹੋ। ਤੁਸੀਂ ਜੇ ਨਹੀਂ ਸਰਪੰਚ ਬਣ ਸਕਦੇ, ਤੁਹਾਨੂੰ ਇੰਨਾ ਗੁੱਸਾ ਕਿਉਂ ਨਹੀਂ ਆਇਆ ਵੀ ਤੁਸੀਂ ਆਪ ਹੀ ਸੁਸਾਈਡ ਕਰ ਜਾਓ?
ਬਿਲਕੁਲ ਸਹੀ ਗੱਲ।
ਤੁਸੀਂ ਆਪ ਕਿਉਂ ਨਹੀਂ ਮਰਦੇ?
ਬਿਲਕੁਲ ਸਹੀ ਗੱਲ।
ਮੇਰਾ ਮਤਲਬ ਹੈ ਇੱਕ ਮਾਸੂਮ ਬੱਚੇ ਨੂੰ ਤੁਸੀਂ ਜਿੰਨੇ ਅਜੇ ਦੁਨੀਆ ਦੇਖਣੀ ਹੈ, ਤੁਸੀਂ ਉਹਨੂੰ ਚੁੱਕ ਕੇ ਤੇ ਉਹਨੂੰ ਮਾਰ ਦਿੰਦੇ ਹੋ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਔਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਹ ਸਾਡੇ ਸਮਾਜ ਦੇ ਵਿੱਚ ਜਿਹੜੇ ਸਾਡੇ ਸਮਾਜਿਕ ਅਹੁਦੇ ਹੈ ਉਹਨਾਂ ਦੀ ਭੁੱਖ ਨੂੰ ਲੈ ਕੇ ਇਹੋ ਜਿਹੇ ਜਿਹੜੇ ਕਾਰੇ ਨੇ ਇਹ ਨਿੰਦਣਯੋਗ ਨੇ।
ਸਹੀ ਗੱਲ ਹੈ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਖਬਰ ਸਾਹਮਣੇ ਆ ਰਹੀ ਹੈ ਵੀ ਪਾਕਿਸਤਾਨ ਤੋਂ, ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਵਿੱਚ ਪਤੰਗਬਾਜ਼ੀ ਦੇ ਉੱਤੇ ਹੁਣ ਪਾਬੰਦੀ ਲਗਾ ਦਿੱਤੀ ਗਈ ਹੈ। ਜੇਕਰ ਕੋਈ ਇਹ ਪਾਬੰਦੀ ਲੱਗੀ ਹੋਈ ਜਿਹੜੀ ਹੈ ਉਹ ਤੋੜਦਾ ਹੈ ਤਾਂ ਉਸ ਨੂੰ ਫਿਰ 10,000 ਦਾ ਜੁਰਮਾਨਾ ਲੱਗੂਗਾ। ਕੀ ਲੱਗਦਾ ਹੈ ਤੁਹਾਨੂੰ ਵੀ ਇਸ ਦੇ ਨਾਲ ਹੋਣ ਵਾਲਾ ਨੁਕਸਾਨ ਜੋ ਹੈ ਉਹ ਘਟ ਜਾਵੇਗਾ ਫਿਰ ਜੁਰਮਾਨੇ ਦੇ ਨਾਲ?
ਮੈਨੂੰ ਲੱਗਦਾ ਜੀ ਇਹ ਪਾਕਿਸਤਾਨ ਨੇ ਤਾਂ ਬਹੁਤ ਵਧੀਆ ਕੀਤਾ ਹੈ। ਮੈਨੂੰ ਲੱਗਦਾ ਵੀ ਸਾਨੂੰ ਵੀ ਇਹੋ ਜਿਹਾ ਕੰਮ ਇੱਥੇ ਕਰਨਾ ਚਾਹੀਦਾ ਹੈ। ਸਾਡੇ ਘਟਨਾਵਾਂ ਮੇਰੇ ਖਿਆਲ ਦੇ ਵਿੱਚ ਪਾਕਿਸਤਾਨ ਨਾਲੋਂ ਜ਼ਿਆਦਾ ਹੋ ਰਹੀਆਂ।
ਜ਼ਿਆਦਾ ਹੁੰਦੀਆਂ, ਬਿਲਕੁਲ ਸਹੀ।
ਇਸ ਵੇਲੇ ਆਪਾਂ ਪਿੱਛੇ ਜਿਹੇ ਵੀ ਅਜੇ ਖਬਰ ਪੜ੍ਹੀ ਹੈ ਵੀ ਦੇਖੋ ਦੋ ਬੱਚੇ ਜਿਹੜੇ ਸੀਗੇ ਉਹ ਪਤੰਗ ਲੁੱਟਦੇ ਲੁੱਟਦੇ ਗੱਡੀ ਥੱਲੇ ਆ
ਰੇਲ ਗੱਡੀ ਦੇ ਸਾਹਮਣੇ ਆ ਜਾਂਦੇ ਨੇ।
ਸੋ ਮੇਰਾ ਮਤਲਬ ਇੱਥੇ ਅਸੀਂ ਰੋਜ਼ ਸੁਣਦੇ ਹਾਂ ਵੀ ਕਿਸੇ ਦਾ ਗਲਾ ਹੀ ਕੱਟਿਆ ਗਿਆ, ਤੁਸੀਂ ਇੱਕ ਡੋਰ ਉਹ ਇੰਨੇ
ਮੈਂ ਕਿਹਾ ਹਰ ਰੋਜ਼ ਕਿਸੇ ਦਾ ਮੂੰਹ ਪਾਟਾ ਹੁੰਦਾ, ਕਿਸੇ ਦਾ ਗਲਾ ਪਾਟਾ ਹੁੰਦਾ, ਮਤਲਬ ਕਿ ਲੋਕ ਸੋਚਦੇ ਨਹੀਂ, ਨਿਆਣੇ ਨਹੀਂ ਸੋਚਦੇ ਵੀ ਅਸੀਂ ਚਾਈਨਾ ਡੋਰ ਨੂੰ ਬੰਦ ਕਰ ਦਈਏ। ਇੰਨੀ ਅਵੇਅਰਨੈਸ ਹੋਣ ਦੇ ਬਾਵਜੂਦ ਵੀ ਹਟਦੇ ਹੀ ਨਹੀਂ ਹੈ।
ਨਹੀਂ, ਨਿਆਣੇ ਤਾਂ ਨਹੀਂ ਹਟਦੇ, ਪਰ ਸਾਡਾ ਪ੍ਰਸ਼ਾਸਨ ਕੀ ਕਰ ਰਿਹਾ? ਇਹ ਰੋਜ਼ ਕਹਿੰਦੇ ਆ ਵੀ ਚਾਈਨਾ ਡੋਰ ਜਿਹੜੀ ਹੈ ਬੈਨ ਕੀਤੀ ਹੈ, ਪਰ ਕਿੱਥੋਂ ਆ ਰਹੀ ਹੈ ਉਹ? ਕੋਈ ਵੀ ਨਹੀਂ ਉਹਨੂੰ ਫੜ ਰਿਹਾ। ਉੱਦਾਂ ਹੀ ਵਿਕ ਰਹੀ ਹੈ, ਉੱਦਾਂ ਹੀ ਲੋਕੀ ਪਤੰਗਾਂ ਉਡਾ ਰਹੇ ਆ, ਉੱਦਾਂ ਹੀ ਲੋਕਾਂ ਦੇ ਹੱਥ ਵੱਢੇ ਜਾ ਰਹੇ ਆ, ਗਲੇ ਵੱਢੇ ਜਾ ਰਹੇ ਆ। ਸੋ ਮੈਂ ਕਹਿੰਦਾ ਵੀ ਪਾਕਿਸਤਾਨ ਨੇ ਇਹ ਬੜਾ ਵਧੀਆ ਕੀਤਾ, ਉਹਨੇ ਬੈਨ ਲਗਾਤਾ, ਅੱਛੀ ਗੱਲ ਹੈ, ਇੱਥੇ ਵੀ ਬੈਨ ਲੱਗਣਾ ਚਾਹੀਦਾ। ਮੇਰਾ ਮਤਲਬ ਆ ਵੀ ਹੋਰ ਖੇਡਾਂ ਬੜੀਆਂ ਨੇ ਅੱਜ ਕੱਲ੍ਹ, ਤਾਂ ਤੁਸੀਂ ਜਿਹੜੀ ਇਹ ਪਤੰਗ ਉਡਾਉਣ ਦੀ ਖੇਡ ਹੈ, ਇਹਦੇ ਵਿੱਚ ਸੇਫਟੀ ਦੇਖੋ, ਸੇਫਟੀ ਸਭ ਤੋਂ ਜ਼ਿਆਦਾ ਲੋੜ ਆ। ਲੋਕੀ ਕੋਠਿਆਂ ਤੋਂ ਡਿੱਗਦੇ ਨੇ, ਲੋਕਾਂ ਦੇ ਨਿਆਣੇ।
ਜੀ ਹਾਂਜੀ।
ਕਿਉਂਕਿ ਆਮ ਤੌਰ ਤੇ ਇਹ ਖੇਡ ਜਿਹੜੀ ਹੈ ਕੋਠੇ ਉੱਤੇ ਖੇਡੀ ਜਾਂਦੀ ਹੈ। ਕੋਠੇ ਉੱਤੇ ਚੜ੍ਹ ਕੇ ਲੋਕੀ ਪਤੰਗਾਂ ਉਡਾਉਂਦੇ ਨੇ ਤੇ ਕੋਠੇ ਉੱਤੇ ਚੜ੍ਹ ਕੇ ਲੁੱਟਦੇ ਨੇ ਪਤੰਗਾਂ। ਮੈਨੂੰ ਤਾਂ ਆਪ ਯਾਦ ਆ, ਅਸੀਂ ਬਚਪਨ ਦੇ ਵਿੱਚ ਅਸੀਂ ਵੀ ਕਈ ਵਾਰੀ ਜੀਟੀ ਰੋਡ ਦੇ ਅੱਗੋਂ ਲੰਘਦੇ ਲੰਘਦੇ ਵੀ ਪਤੰਗਾਂ ਜਿਹੜੀਆਂ ਸੀਗੀਆਂ ਲੁੱਟਦੇ ਹੁੰਦੇ ਸੀ, ਤੇ ਅਸੀਂ ਵੀ ਨਹੀਂ ਸੀ ਡਰਦੇ ਹੁੰਦੇ ਵੀ ਕੋਈ ਟਰੱਕ ਆ ਰਿਹਾ, ਤੇ ਅਸੀਂ ਲੰਘ ਜਾਂਦੇ ਸੀ, ਸੜਕ ਪਾਰ ਕਰ ਜਾਂਦੇ ਸੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਨੂੰ ਬੈਨ ਕਰਨਾ ਚਾਹੀਦਾ। ਮੈਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਆਮ ਤੌਰ ਦੇ ਉੱਤੇ ਜਦੋਂ ਪਤੰਗਾਂ ਉਡਾਈਆਂ ਜਾਂਦੀਆਂ ਸੀ ਨਾ, ਤਾਂ ਲੋਕੀ ਘਰਾਂ 'ਚ ਨਹੀਂ ਸੀ ਉਡਾਉਂਦੇ। ਅੰਮ੍ਰਿਤਸਰ 'ਚ ਵੈਸੇ ਕੂਚੇ ਜਿਹੜੇ ਬੜੇ ਛੋਟੇ ਛੋਟੇ ਸੀ, ਬੜੀਆਂ ਛੋਟੇ ਛੋਟੀਆਂ ਗਲੀਆਂ, ਛੋਟੇ ਛੋਟੇ ਬਾਜ਼ਾਰ। ਲੋਕੀ ਉੱਥੇ ਸਕੱਤਰੀ ਬਾਗ ਹੈ, ਇੱਕ ਦੋ ਬਾਗ ਹੋਰ ਨੇ, ਬਾਗਾਂ ਵਿੱਚ ਜਾ ਕੇ ਪਤੰਗਾਂ ਉਡਾਉਂਦੇ ਸੀ।
ਕਹਿ ਲਓ ਵੀ ਵੱਡੀਆਂ ਗਰਾਊਂਡਾਂ ਦੇ ਵਿੱਚ।
ਹਾਂ, ਵੱਡੀਆਂ ਗਰਾਊਂਡਾਂ 'ਚ ਜਾ ਕੇ ਉਡਾਉਂਦੇ ਸੀਗੇ ਤੇ ਉੱਥੇ ਫਿਰ ਤੁਹਾਨੂੰ ਇਹੋ ਜਿਹੇ ਹਾਦਸੇ ਦਾ ਕੋਈ ਸ਼ਿਕਾਰ ਨਹੀਂ ਸੀ ਹੁੰਦਾ ਬੰਦਾ।
ਘੱਟ ਹੁੰਦਾ ਜਦੋਂ।
ਉਹ ਇੱਥੇ ਪਤਾ ਕੀ ਹੈ, ਇੱਥੇ ਹੁਣ ਇੱਕ ਤਾਂ ਇਹ ਚਾਈਨਾ ਡੋਰ ਜਿਹੜੀ ਆ ਸਾਡੇ, ਅਸੀਂ ਬੜੇ ਚਾਈਨਾ ਜਿਹੜੀ ਆ, ਚਾਈਨਾ ਦੇ ਵਿੱਚ ਬੜਾ ਸਮਾਨ ਆ ਰਿਹਾ ਵਾ। ਅਸੀਂ ਇੱਕ ਪਾਸੇ ਇਹ ਵੀ ਕਹੀ ਜਾਂਦੇ ਹਾਂ ਵੀ ਚਾਈਨਾ ਦਾ ਸਮਾਨ ਰੱਦੀ ਹੁੰਦਾ, ਦੂਜੇ ਪਾਸੇ ਅਸੀਂ ਇਹ ਡੋਰ ਜਿਹੜੀ ਹੈ ਇੰਨੀ ਵਿਕ ਰਹੀ ਹੈ। ਹੁਣ ਸਾਡੇ ਕਿਤੇ ਨਹੀਂ ਤੁਹਾਨੂੰ ਨਜ਼ਰ ਆਏਗਾ ਵੀ ਇੱਥੇ ਦੇਸੀ ਧਾਗੇ ਨੂੰ ਕੋਈ ਮਾਂਝਾ ਲਾ ਕੇ ਤੇ ਉਹ ਡੋਰ ਬਣਾ ਰਿਹਾ ਹੋਵੇ। ਆਮ ਤੌਰ ਦੇ ਉੱਤੇ ਅੱਗੇ ਨਜ਼ਰ ਆਉਂਦੇ ਹੁੰਦੇ ਸੀਗੇ ਵੀ ਇੱਥੇ ਡੋਰ ਵਿਕਦੀ, ਜੇ ਹੱਥ ਨਾਲ ਉਹ ਡੋਰ ਲਾ ਕੇ ਨਾ ਦਿੰਦੇ ਹੁੰਦੇ ਸੀਗੇ। ਉਹ ਡੋਰ ਦਾ ਸਿਲਸਿਲਾ ਹੀ ਖਤਮ ਹੋ ਗਿਆ। ਸੋ ਮੈਂ ਕਹਿੰਦਾ ਵੀ ਪਾਕਿਸਤਾਨ ਨੇ ਜੇ ਪਹਿਲ ਕੀਤੀ ਹੈ, ਉਹਨੇ 10,000 ਰੁਪਇਆ ਜੁਰਮਾਨਾ ਰੱਖਿਆ, ਸਾਡਿਆਂ ਨੂੰ ਵੀ 20,000 ਰੁਪਇਆ ਜੁਰਮਾਨਾ ਰੱਖਣਾ ਚਾਹੀਦਾ ਵਾ। ਜਿਹੜਾ ਪਤੰਗ ਉਡਾਉਂਦਾ ਹੈ ਉਹਦੇ ਤੇ
ਕਾਰਵਾਈ ਹੋਣੀ ਚਾਹੀਦੀ ਹੈ।
ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਜੇ ਨਹੀਂ ਰੋਕ ਸਕਦੇ ਤਾਂ ਇਹਨੂੰ ਸੁਰੱਖਿਅਤ ਢੰਗ ਦੇ ਨਾਲ ਇਹ ਸਾਰਾ ਕੁਝ ਹੋਣਾ ਚਾਹੀਦਾ।
ਸਹੀ ਗੱਲ ਆ। ਸੋ ਬਿਲਕੁਲ ਜੀ, ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਵਿੱਚ ਪਤੰਗਬਾਜ਼ੀ ਤੇ ਪਾਬੰਦੀ ਲਾ ਦਿੱਤੀ ਗਈ ਹੈ। ਸੋ ਜੇਕਰ ਇਸ ਪਾਬੰਦੀ ਦੀ ਕੋਈ ਉਲੰਘਣਾ ਕਰਦਾ ਹੈ ਤਾਂ ਉਸ ਦੇ ਉੱਤੇ 10,000 ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ। ਸੋ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਕਾਨੂੰਨ ਦੀ ਪਾਲਣਾ ਕਰਨ ਅਤੇ ਸੁਰੱਖਿਆ ਨਿਯਮਾਂ ਦੀ ਪੂਰੀ ਤਰ੍ਹਾਂ ਪਾਬੰਦੀ ਕਰਨ ਦੀ ਅਪੀਲ ਕੀਤੀ ਗਈ ਹੈ। ਸੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ। ਸੋ ਬੇਦੀ ਸਾਹਿਬ, ਆਪਾਂ ਨੂੰ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਤੁਹਾਡੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਭਖਦੇ ਮਸਲਿਆਂ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।